ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਮੱਤੀ ਦੀ ਅੰਜੀਲ, ਉਹਦਾ ਚਾਰ ਅਧਿਆਏ, ਉਹਦੀ ਤੇਈ ਆਇਤ ਤੋਂ। ਪਰਮੇਸ਼ਰ ਦੇ ਕਲਾਮ ਦੇ ਵਿੱਚ ਬਾਣੀ ਦਾ ਟੌਪਿਕ ਹੈ ਯਿਸੂ ਨਾਮ ਦੀ ਜੈ ਜੈਕਾਰ। ਹਾਲੇਲੂਇਆ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ।
ਯੀਸ਼ੂ ਸਾਰੀ ਗਲੀਲ ਵਿੱਚ ਫਿਰਦਾ ਹੋਇਆ ਯੀਸ਼ੂ ਸਾਰੀ ਗਲੀਲ ਵਿੱਚ ਫਿਰਦਾ ਹੋਇਆ।
ਆਮੀਨ। ਪਰਮੇਸ਼ਰ ਦੇ ਪ੍ਰੇਮਿਓ, ਬਾਣੀ ਦੇ ਵਿੱਚ ਸਭ ਤੋਂ ਪਹਿਲਾ ਸ਼ਬਦ ਹੈ ਯਿਸੂ। ਕੀ ਸ਼ਬਦ ਹੈ? ਇਹ ਕਲਾਮ ਦੇ ਵਿੱਚ ਜਿਹੜੀ ਪਹਿਲੀ ਲਾਈਨ ਹੈ, ਉਹਦਾ ਟੌਪਿਕ ਹੈ ਯਿਸੂ। ਯਿਸੂ ਸਾਮਰਥ ਹੈ, ਯਿਸੂ ਸ਼ਕਤੀ ਹੈ, ਯਿਸੂ ਚਾਨਣ ਹੈ, ਯਿਸੂ ਉਮੀਦ ਹੈ, ਯਿਸੂ ਚਾਹਤ ਹੈ, ਯਿਸੂ ਤੁਹਾਡੇ ਸੁਪਨਿਆਂ ਨੂੰ ਪੂਰੀ ਕਰਨ ਦੀ ਤਾਕਤ ਹੈ। ਇੱਕ ਹੀ ਨਾਮ ਹੈ। ਕੀ ਨਾਮ? ਹਾਂਜੀ, ਜੇ ਤੁਸੀਂ ਦੁਖੀ ਹੋ ਤੇ ਇੱਕ ਨਾਮ ਲਵੋ। ਕੀ ਨਾਮ ਹੈ? ਜੇ ਤੁਸੀਂ ਖੁਸ਼ ਹੋ ਤੇ ਨਾਮ ਲਵੋ। ਕੀ? ਦੁੱਖ ਦੇ ਵਿੱਚ ਤੁਹਾਡੇ ਕੰਮ ਆਉਣ ਵਾਲਾ ਨਾਮ ਯਿਸੂ, ਖੁਸ਼ੀ 'ਚ ਤੁਹਾਡੇ ਕੰਮ ਵਾਲਾ ਨਾਮ ਯਿਸੂ। ਤੁਸੀਂ ਬਿਮਾਰੀ ਦੇ ਵਿੱਚ ਹੋ, ਤੁਹਾਨੂੰ ਬਿਮਾਰੀ ਤੋਂ ਆਜ਼ਾਦ ਕਰਨ ਵਾਲਾ ਨਾਮ ਯਿਸੂ। ਯਿਸੂ ਨਾਮ ਦੀ ਤਾਕਤ ਹੈ ਜਿਹੜੀ ਉਹ ਬੜੀ ਅਦਭੁਤ ਹੈ। ਯਿਸੂ ਨਾਮ ਦੇ ਵਿੱਚ ਕੁਝ ਹੈਗਾ। ਯਿਸੂ ਨਾਮ ਦੇ ਵਿੱਚ ਇੱਕ ਬਹੁਤ ਵੱਡੀ ਉਮੀਦ ਹੈ। ਯਿਸੂ, ਅਗਰ ਤੁਹਾਡੀ ਜ਼ਿੰਦਗੀ ਹਨੇਰੇ 'ਚ ਕੱਟ ਰਹੀ ਹੈ ਤੇ ਯਿਸੂ ਉਹਦੇ ਵਿੱਚ ਚਾਨਣ ਬਣੇ। ਤੁਹਾਡੀ ਜ਼ਿੰਦਗੀ ਦੁੱਖ ਵਿੱਚ ਕੱਟ ਰਹੀ ਹੈ, ਯਿਸੂ ਤੁਹਾਡਾ ਸਹਾਰਾ ਬਣੇਗਾ। ਤੁਹਾਡੀ ਜ਼ਿੰਦਗੀ ਬੋਝ ਵਿੱਚ ਕੱਟ ਰਹੀ ਹੈ ਤੇ ਯਿਸੂ ਤੁਹਾਡੇ ਬੋਝ ਨੂੰ ਖਤਮ ਕਰ ਸਕਦਾ ਹੈ। ਤੁਹਾਨੂੰ ਧੋਖਾ ਮਿਲਿਆ ਹੈ, ਯਿਸੂ ਮਸੀਹ ਤੁਹਾਡੇ ਧੋਖੇ ਦੀ ਭਰਪੂਰੀ ਕਰ ਸਕਦਾ ਹੈ। ਪੈਰ ਪੈਰ ਤੇ ਤੁਹਾਨੂੰ ਹਾਰ ਮਿਲਦੀ ਪਈ ਏ, ਯਿਸੂ ਤੁਹਾਡੀ ਹਾਰ ਨੂੰ ਜਿੱਤ ਵਿੱਚ ਬਦਲ ਸਕਦਾ ਹੈ। ਤੁਹਾਡੇ ਘਰ 'ਚ ਸਨਾਟਾ ਛਾ ਗਿਆ ਹੈ ਤੇ ਇਹ ਏਡਾ ਵੱਡਾ ਤਾਕਤਵਰ ਨਾਮ ਹੈ ਯਿਸੂ ਨਾਮ ਹੀ ਤੁਹਾਡੇ ਘਰ 'ਚ ਰੌਣਕ ਲਿਆ ਸਕਦਾ ਹੈਗਾ ਹੈ। ਕੀ ਨਾਮ ਹੈ? ਹਾਂਜੀ, ਯਿਸੂ।
ਤੁਹਾਡਾ ਮਨ ਅਗਰ ਇਸ ਨਾਂ ਨੂੰ ਬੋਲਣ ਤੇ ਨਹੀਂ ਕਰਦਾ ਪਿਆ ਤੇ ਤੁਸੀਂ ਜ਼ਿੰਦਗੀ 'ਚ ਬਹੁਤ ਵੱਡੀ ਮਾਰ ਖਾਣ ਵਾਲੇ ਹੋ। ਅਗਰ ਇਸ ਨਾਂ ਤੇ ਤੁਹਾਡਾ ਜਿਹੜਾ ਮਨ ਕੰਬਦਾ ਏ ਤੇ ਤੁਹਾਡੀ ਜ਼ਿੰਦਗੀ 'ਚ ਇੱਕ ਬਹੁਤ ਵੱਡੀ ਹਾਰ ਹੋਣ ਵਾਲੀ ਏ। ਅਗਰ ਇਸ ਨਾਮ ਤੇ ਤੁਹਾਡੇ ਵਿਰੋਧੀ ਬੜੇ ਇਕੱਠੇ ਹੁੰਦੇ ਪਏ ਨੇ, ਡਰੋ ਨਾ, ਇਸ ਨਾਮ ਨੂੰ ਖੁੱਲ ਕੇ ਲਵੋ। ਇੱਕ ਦਿਨ ਉਹੀ ਵਿਰੋਧੀ ਜਿੱਥੇ ਤੁਸੀਂ ਕਦਮ ਰੱਖੋਗੇ ਉਹ ਪਿੱਛੇ ਤੁਰੇ ਆਉਣਗੇ। ਅੱਜ ਤੱਕ ਯਿਸੂ ਨਾਮ ਦਾ ਜਿੰਨੇ ਜਣਿਆਂ ਨੇ ਵਿਰੋਧ ਕੀਤਾ ਹੈ ਤੇ ਜਦੋਂ ਉਹਨਾਂ ਨੇ ਪੂਰੀ ਸਰਚ ਇਹਦੇ ਤੇ ਕੀਤੀ, ਉਹ ਖੁਦ ਯਿਸੂ ਨਾਮ ਦੇ ਸ਼ਦਾਈ ਹੋ ਗਏ। ਕੀ ਨਾਮ ਹੈ? ਹਾਂ, ਯਿਸੂ। ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਯਿਸੂ ਤੋਂ ਹੋਣੀ ਚਾਹੀਦੀ, ਤੁਹਾਡੀ ਜ਼ਿੰਦਗੀ ਦਾ ਐਂਡ ਯਿਸੂ ਤੇ ਹੋਣਾ ਚਾਹੀਦਾ। ਇੱਕ ਨਾਮ 'ਚ ਬੜੀ ਵੱਡੀ ਤਾਕਤ, ਉਹ ਨਾਮ ਕੀ? ਹਾਂ, ਯਿਸੂ। ਖੁਦਾ ਦੇ ਲੋਕੋ, ਤੁਹਾਡੀਆਂ ਦੁਆਵਾਂ ਦੇ ਵਿੱਚ ਅਗਰ ਯਿਸੂ ਨਾਮ ਨਹੀਂ ਹੈ ਤੇ ਤੁਹਾਡੀਆਂ ਦੁਆਵਾਂ ਵਿਅਰਥ ਨੇ। ਤੁਹਾਡੇ ਗੀਤਾਂ ਦੇ ਵਿੱਚ ਯਿਸੂ ਨਾਮ ਨਹੀਂ ਹੈ, ਉਹ ਗੀਤ ਵਿਅਰਥ ਨੇ। ਤੁਹਾਡੀਆਂ ਕਹਾਣੀਆਂ 'ਚ ਯਿਸੂ ਨਾਮ ਨਹੀਂ ਹੈ, ਉਹ ਗਿਆਨ ਕਹਾਣੀਆਂ ਸੁਣਨ ਦੇ ਲਾਇਕ ਨਹੀਂ ਹੈ। ਤੁਹਾਡੀਆਂ ਗੱਲਾਂ ਦੇ ਵਿੱਚ ਯਿਸੂ ਨਾਮ ਨਹੀਂ ਹੈ ਤੇ ਤੁਹਾਡੀਆਂ ਗੱਲਾਂ ਬੇਕਾਰ ਨੇ। ਤੁਹਾਡੀ ਪਾਰਟੀ ਦੇ ਵਿੱਚ ਯਿਸੂ ਨਾਮ ਨਹੀਂ ਹੈ ਤੇ ਪਾਰਟੀ ਵਿਅਰਥ ਹੈ। ਤੁਹਾਡੇ ਘਰਾਂ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ, ਯਿਸੂ ਨਾਮ ਨਹੀਂ ਹੈ ਤੇ ਪ੍ਰੋਗਰਾਮ ਵਿਅਰਥ ਨੇ। ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਯਿਸੂ ਨਾਮ ਉੱਤਮ ਨਹੀਂ ਹੈ ਤੇ ਤੁਹਾਡੀ ਜ਼ਿੰਦਗੀ ਖੂੰਜੇ ਲੱਗਣ ਵਾਲੀ ਹੈ। ਅਗਰ ਤੁਹਾਡੀ ਜ਼ਿੰਦਗੀ 'ਚ ਯਿਸੂ ਨਾਮ ਹੈਗਾ ਤਾਂ ਤੁਹਾਡੀ ਜ਼ਿੰਦਗੀ 'ਚ ਉਹ ਰੌਣਕ ਆਏਗੀ, ਦੁਨੀਆ ਦੀ ਕੋਈ ਤਾਕਤ ਇਸ ਰੌਣਕ ਨੂੰ ਖਤਮ ਨਹੀਂ ਕਰ ਸਕਦੀ ਹੈਗੀ। ਨਾਮ ਕੀ ਹੈ? ਯਿਸੂ। ਅਗਰ ਇਸ ਨਾਮ ਦੇ ਕਾਰਨ ਤੁਹਾਨੂੰ ਕੋਈ ਦੱਬਣਾ ਚਾਹੁੰਦਾ ਹੈ, ਤੁਸੀਂ ਇੱਕ ਦਿਨ ਦੱਬੇ ਜਾਓਗੇ, ਇੱਕ ਮਹੀਨਾ ਦੱਬੇ ਜਾਓਗੇ, ਇੱਕ ਸਾਲ ਦੱਬੇ ਜਾਓਗੇ, ਦੋ ਸਾਲ ਦੱਬੇ ਜਾਓਗੇ, ਪੰਜ ਸਾਲ ਦੱਬੇ ਜਾਓਗੇ, ਪਰ ਜਿੱਦਣ ਤੁਸੀਂ ਉੱਠੇ ਤੇ ਹਿਮਾਲਿਆ ਪਰਬਤ ਵਾਂਗ ਪਰਮੇਸ਼ਰ ਤੁਹਾਨੂੰ ਖੜਾ ਕਰਕੇ ਰੱਖ ਦੇਵੇਗਾ। ਅਗਰ ਤੁਹਾਨੂੰ ਲੱਗਦਾ ਪਿਆ ਏ ਇਸ ਨਾਂ ਦੇ ਪਿੱਛੇ ਸਾਨੂੰ ਘਾਟਾ ਬੜਾ ਏ, ਇਸ ਨਾਮ ਦੇ ਵਿਰੋਧੀ ਬੜੇ ਨੇ, ਇਹ ਨਾਮ ਲੈਣੇ ਰਿਸ਼ਤੇਦਾਰ ਟੁੱਟ ਜਾਂਦੇ ਨੇ, ਇਸ ਨਾਮ ਤੇ ਜਾਂਦੇ ਆ ਸਾਡੇ ਕੰਮ ਧੰਦਿਆਂ ਦੇ ਵਿੱਚ ਰੁਕਾਵਟ ਆ ਜਾਂਦੀ ਏ, ਤੁਸੀਂ ਘਾਟਾ ਖਾਣ ਵਾਲੇ ਹੋ। ਕਿੰਨਾ ਨੁਕਸਾਨ ਹੁੰਦਾ ਹੈ ਹੋਣ ਦਵੋ। ਇੱਕ ਦਿਨ ਭੁੱਖੇ ਰਹਿ ਜਾਓਗੇ, ਰਹਿ ਪਵੋ। ਇੱਕ ਮਹੀਨਾ ਭੁੱਖੇ ਰਹਿ ਪਾਓਗੇ, ਰਹਿ ਪਵੋ। ਇੱਕ ਦਿਨ, ਇੱਕ ਸਾਲ, ਦੋ ਸਾਲ ਤੁਹਾਡੇ ਤੰਗੀ ਆਉਂਦੀ ਹੈ ਜੀਵਨ ਦੇ ਵਿੱਚ ਤਾਂ ਝੱਲ ਲਵੋ। ਯਿਸੂ ਨਾਮ ਨੂੰ ਕਦੀ ਛੱਡੋ ਨਾ। ਯਿਸੂ ਉਹ ਨਾਮ ਹੈ, ਜਦੋਂ ਧਰਤੀ ਦੇ ਲੋਕਾਂ ਨੇ ਰੋਟੀ ਨਹੀਂ ਦਿੱਤੀ ਤੇ ਪਰਮੇਸ਼ਰ ਨੇ ਸਵਰਗ ਤੋਂ ਮੰਨਾ ਬਰਸਾਤਾ ਸੀ ਆਪਣੇ।
ਲੋਕਾਂ ਨੂੰ। ਯਿਸੂ ਨਾਮ, ਕੀ ਨਾਮ ਹੈ? ਹਾਂ, ਯਿਸੂ ਨਾਮ। ਇਹਨੂੰ ਬੋਲਣਾ ਸੀ, ਕਿਸੇ ਦੇ ਅੱਗੇ ਇਹ ਨਾਮ ਦੀ ਕਹਿਣ ਦੀ ਜੁਰਤ ਕਰੋ। ਅੱਜ ਤੁਹਾਡੇ ਨਾਮ ਦੇ ਪਿੱਛੇ ਮਸੀਹ ਹੈ, ਤੁਹਾਡੇ ਵਿਰੋਧੀ ਬੜੇ ਨੇ, ਤੁਹਾਨੂੰ ਕੋਈ ਘਰ ਦੇ ਵਿੱਚ ਕੰਮ ਤੇ ਰੱਖਣ ਲਈ ਤਿਆਰ ਨਹੀਂ ਹੈ, ਤੁਹਾਨੂੰ ਕੋਈ ਆਫਿਸ ਦੇ ਵਿੱਚ ਰੱਖਣ ਦੇ ਲਈ ਤਿਆਰ ਨਹੀਂ ਹੈ, ਤੁਹਾਨੂੰ ਸਕੂਲ ਦੇ ਵਿੱਚ ਕੋਈ ਜੌਬ ਦੇਣ ਦੇ ਲਈ ਤਿਆਰ ਨਹੀਂ ਹੈ, ਤੁਹਾਨੂੰ ਕੋਈ ਕੰਮ ਧੰਦਾ ਦੇ ਕੇ ਖੁਸ਼ ਨਹੀਂ ਹੈ। ਉਹ ਕਹਿੰਦੇ ਨੇ ਨਹੀਂ, ਇਹਨਾਂ ਦੇ ਨਾਮ ਦੇ ਪਿੱਛੇ ਮਸੀਹ ਹੈ, ਇਹਨਾਂ ਨੂੰ ਫੰਡ ਆਉਂਦਾ ਹੈ, ਇਹਨਾਂ ਨੂੰ ਵਾਧੂ ਪੈਸਾ ਮਿਲਦਾ ਹੈ, ਝੱਲ ਲਵੋ ਦੁੱਖ। ਪਰ ਜਿਸ ਦਿਨ ਤੁਹਾਡੇ ਦੁੱਖਾਂ ਦੇ ਉੱਤੇ, ਤੁਹਾਡੇ ਜ਼ਖਮਾਂ ਦੇ ਉੱਤੇ ਪਰਮੇਸ਼ਰ ਮਲਮ ਲਾਵੇਗਾ ਤੇ ਉਹ ਲੋਕ ਵੀ ਹੈਰਾਨ ਹੋ ਜਾਣਗੇ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪ੍ਰਭੂ ਇਹ ਸਾਰਾ ਕੁਝ ਹੋ ਕਿਵੇਂ ਗਿਆ ਹੈਗਾ ਹੈ। ਤੇ ਤੁਹਾਨੂੰ ਪਤਾ ਹੈ ਰੱਬ ਦੇ ਕੰਮ ਦੇ ਵਿੱਚ ਤੇ ਲੋਕਾਂ ਦੇ ਕੰਮ ਕਰਨ ਦੇ ਵਿੱਚ ਦੋ ਤਰੀਕੇ ਨੇ। ਜਦੋਂ ਕੋਈ ਬੰਦਾ ਕੰਮ ਕਰਦਾ ਹੈ ਤੇ ਸਮਝ ਪੂਰਾ ਆ ਜਾਂਦਾ, ਨਹੀਂ ਇਹ ਐਦਾਂ ਨਹੀਂ ਐਦਾਂ ਹੀ ਹੋਣਾ ਸੀ। ਤੇ ਜਦੋਂ ਰੱਬ ਕੰਮ ਕਰਦਾ ਏ ਉਦੋਂ ਸਮਝ ਕੁਝ ਨਹੀਂ ਆਉਂਦਾ, ਸਿਰਫ ਸਾਰੀ ਉਮਰ ਬੰਦਾ ਸੋਚਦਾ ਰਹਿੰਦਾ ਏ ਕਿ ਪ੍ਰਭੂ ਇਹ ਹੋ ਕਿਵੇਂ ਗਿਆ ਹੈਗਾ ਏ। ਇੱਕ ਨਾਮ ਏ, ਦੋ ਅੱਖਰਾਂ ਦਾ ਨਾਮ ਏ। ਕੀ ਨਾਮ ਏ? ਦੋ ਅੱਖਰ ਨੇ ਸਿਰਫ। ਜਿਹੜਾ ਬੰਦਾ ਇਸ ਨਾਮ ਨੂੰ ਸਾਂਭਣ ਦੇ ਲਈ ਤਿਆਰ ਏ, ਜਿਹੜਾ ਬੰਦਾ ਇਸ ਨਾਮ ਨੂੰ ਦਿਲ 'ਚ ਰੱਖਣ ਲਈ ਤਿਆਰ ਏ, ਜਿਹੜਾ ਬੰਦਾ ਇਸ ਨਾਮ ਨੂੰ ਦਿਮਾਗ 'ਚ ਰੱਖਣ ਲਈ ਤਿਆਰ ਏ, ਜਿਹੜਾ ਬੰਦਾ ਇਸ ਨਾਮ ਨੂੰ ਜ਼ੁਬਾਨ 'ਚ ਰੱਖਣ ਲਈ ਤਿਆਰ ਏ, ਤੇ ਯਾਦ ਰੱਖੋ ਖੁਦਾ ਦੇ ਲੋਕੋ, ਇੱਕ ਬਹੁਤ ਵੱਡਾ ਇਤਿਹਾਸ ਉਹ ਬੰਦਾ ਰਚਣ ਵਾਲਾ ਹੈਗਾ ਏ। ਪਰਮੇਸ਼ਰ ਦੀ ਕਿਰਪਾ ਹੋਣ ਵਾਲੀ ਏ। ਇਸ ਹਾਂ, ਕੀ ਨਾਮ? ਯੀਸ਼ੂ। ਕੀ ਨਾਮ ਹੈ? ਯੀਸ਼ੂ। ਹਾਂਜੀ, ਅੱਗੇ ਪੜ੍ਹੀਏ।
ਸਾਰੀ ਗਲੀਲ ਵਿੱਚ ਫਿਰਦਾ ਹੋਇਆ ਉਹਨਾਂ ਦੀਆਂ ਸਮਾਜਾਂ ਵਿੱਚ ਉਪਦੇਸ਼ ਦਿੰਦਾ ਅਤੇ
ਆਮੀਨ। ਪ੍ਰਭੂ ਯਿਸੂ ਮਸੀਹ ਸਾਰੀਆਂ ਜਗ੍ਹਾ ਤੇ ਫਿਰਦਾ ਹੋਇਆ ਕੀ ਦੇ ਰਿਹਾ ਸੀ? ਬੋਲੋ, ਸਾਰੇ ਬੋਲੋ, ਕੀ ਦੇ ਰਿਹਾ ਸੀ ਜੀ? ਉਪਦੇਸ਼ ਦੇ ਰਿਹਾ ਸੀ। ਤੁਹਾਡੇ ਕੋਲ ਗਵਾਹੀਆਂ ਬੜੀਆਂ ਨੇ, ਉਪਦੇਸ਼ ਨਹੀਂ ਹੈ ਤੇ ਸਭ ਕੁਝ ਵਿਅਰਥ। ਇਹ ਕੰਮ ਦਾ ਹੈਗਾ ਜੀ। ਤੁਹਾਡੀ ਗਵਾਹੀ ਤੁਹਾਨੂੰ ਸਵਰਗ 'ਚ ਲੈ ਜਾਏਗੀ? ਤੁਹਾਡੇ ਗੀਤ ਤੁਹਾਨੂੰ ਸਵਰਗ 'ਚ ਲੈ ਜਾਣਗੇ? ਤੁਹਾਡੀ ਨੌਲੇਜ, ਤੁਹਾਡਾ ਗਿਆਨ ਤੁਹਾਨੂੰ ਸਵਰਗ 'ਚ ਲੈ ਜਾਏਗਾ? ਸਵਰਗ 'ਚ ਕਿਹੜੀ ਚੀਜ਼ ਲੈ ਕੇ ਜਾਏਗਾ? ਹਾਂ, ਉਪਦੇਸ਼।
ਉਪਦੇਸ਼। ਇੱਥੇ ਯਿਸੂ ਮਸੀਹ ਕੀ ਦੇ ਰਹੇ ਨੇ ਲੋਕਾਂ ਨੂੰ? ਹਾਂ, ਉਪਦੇਸ਼। ਉਪਦੇਸ਼ ਵੀ ਦੋ ਤਰ੍ਹਾਂ ਦਾ ਹੈ। ਬੜੇ ਲੋਕ ਉਪਦੇਸ਼ ਦਿੰਦੇ ਨੇ, ਉਹ ਬਿਨਾਂ ਬਾਈਬਲ ਤੋਂ ਉਪਦੇਸ਼ ਦਿੰਦੇ ਨੇ, ਬਿਨਾਂ ਬਾਈਬਲ ਤੋਂ ਗੱਲਾਂ ਕਰਦੇ ਨੇ। ਕੋਈ ਗੱਲ ਇਧਰੋਂ ਫੜ ਲਓ, ਇਧਰੋਂ ਫੜ ਲਓ, ਉਧਰੋਂ ਫੜ ਲਓ, ਅੱਧਾ ਘੰਟਾ ਵਧੀਆ ਉਹਨੂੰ ਵਿਊ ਮਿਲ ਜਾਂਦਾ ਹੈ, ਵਧੀਆ ਉਹਨੂੰ ਲਾਈਕ ਮਿਲ ਜਾਂਦਾ ਹੈ, ਵਧੀਆ ਲੋਕ ਉਹਨੂੰ ਤਾੜੀਆਂ ਮਾਰ ਦਿੰਦੇ ਨੇ। ਪਰ ਇਹ ਕਾਮਯਾਬੀ ਹੈ ਕਿ ਕਿਸੇ ਤਰ੍ਹਾਂ? ਹਾਂ, ਬੋਲੋ। ਜਿਹੜਾ ਬੰਦਾ ਇੱਧਰ ਦੀ ਗੱਲ ਨੂੰ ਫੜ ਕੇ, ਉਧਰ ਦੀ ਗੱਲ ਨੂੰ ਫੜ ਕੇ, ਇੱਕ ਅੱਧੀ ਕਿਤਾਬ ਨੂੰ ਪੜ੍ਹ ਕੇ ਚਰਚ ਦੇ ਵਿੱਚ ਉਹ ਗੱਲਾਂ ਨੂੰ ਕਰਕੇ ਤੇ ਤਾੜੀਆਂ ਮਰਵਾ ਕੇ ਤੇ ਵਿਊ ਤੇ ਲਾਈਕ ਲੈਂਦਾ ਏ, ਚੰਗੀ ਉਹਨੂੰ ਯੂਟਿਊਬ ਤੋਂ, ਫੇਸਬੁੱਕ ਤੋਂ ਆਮਦਨ ਆ ਜਾਂਦੀ ਏ, ਤੇ ਉਹ ਉਸ ਬੇਵਕੂਫ ਵਰਗਾ ਏ ਜਿਹੜਾ ਸਟੇਡੀਅਮ ਦੇ ਵਿੱਚ ਦੋ ਪਲੇਅਰ ਖੇਡਦੇ ਪਏ ਨੇ, ਇੱਕ ਅੰਪਾਇਰ ਏ ਜਿਹੜਾ ਵਿਕਟਾਂ ਦੇ ਇੱਧਰਲੇ ਪਾਸੇ ਖੜਾ ਏ ਤੇ ਬਾਲਰ ਭੱਜ ਕੇ ਆਇਆ ਏ ਤੇ ਬਾਲਰ ਨੇ ਆ ਕੇ ਕਲੀਨ ਬੋਲਡ ਕਰ ਦਿੱਤਾ ਹੈ ਬੈਟਸਮੈਨ ਨੂੰ। ਪੂਰਾ ਸਟੇਡੀਅਮ ਗੂੰਜ ਉੱਠਿਆ ਹੈ, ਬਾਲਰ ਤਾੜੀਆਂ ਮਾਰੀ ਜਾਂਦਾ ਹੈ, ਬਾਲਰ ਟਪੂਸੀਆਂ ਮਾਰੀ ਜਾਂਦਾ ਹੈ, ਜਨਤਾ ਤਾੜੀਆਂ ਮਾਰੀ ਜਾਂਦੀ ਹੈ, ਬੈਂਡ ਵੱਜੀ ਜਾਂਦੇ ਨੇ, ਰੌਲਾ ਪਈ ਜਾਂਦਾ ਹੈ, ਤੇ ਅੰਪਾਇਰ, ਹਾਂ, ਅੰਪਾਇਰ ਕੀ ਖੜ ਖੜਾ, ਅੰਪਾਇਰ ਕਿਵੇਂ ਖੜਾ? ਇਹਦਾ ਮਤਲਬ ਹਾਂ, ਖੁਸ਼ੀ ਕਿਸੇ ਕੰਮ ਦੀ, ਰੌਲਾ ਕਿਸੇ ਕੰਮ ਦਾ, ਤਾੜੀਆਂ ਕਿਸੇ ਕੰਮ ਦੀਆਂ। ਅੰਪਾਇਰ ਨੇ ਕੀ ਕਹਿ ਦਿੱਤਾ? ਨੋ ਬਾਲ। ਅੰਪਾਇਰ ਨੇ ਕੀ ਕਹਿ ਦਿੱਤਾ? ਨੋ ਨੋ ਬਾਲ। ਤੇ ਨੋ ਬਾਲ ਜਦੋਂ ਹੋ ਜਾਏ ਤੇ ਕੀ ਹੁੰਦਾ? ਪ੍ਰਾਪਤ ਹੁੰਦਾ ਬਾਲਰ ਨੂੰ ਕੁਛ? ਹਾਂ, ਕੁਛ ਨਹੀਂ ਬਾਲਰ ਨੂੰ ਪ੍ਰਾਪਤ। ਉਹ ਖੁਦਾ ਦੇ ਲੋਕੋ, ਬੰਦੇ ਨੂੰ ਖੁਸ਼ ਕਰਨ ਦੇ ਲਈ ਕੋਈ ਇਧਰੋਂ ਗੱਲ ਫੜ ਕੇ, ਕੋਈ ਉਧਰੋਂ ਗੱਲ ਫੜ ਕੇ ਤੇ ਉਪਦੇਸ਼ ਦੇਣਾ, ਇਹ ਸਹੀ ਗੱਲ? ਉਪਦੇਸ਼ ਹੋਣਾ ਚਾਹੀਦਾ। ਜੀਸਸ ਨੇ ਵੀ ਲੋਕਾਂ ਨੂੰ ਉਦਾਹਰਨਾਂ ਦਿੱਤੀਆਂ, ਕਹਾਣੀਆਂ ਸੁਣਾਈਆਂ, ਪਰ ਤੁਹਾਡਾ ਉਪਦੇਸ਼ ਵੀ ਹੋਣਾ ਚਾਹੀਦਾ। ਇਹ ਤੇ ਪ੍ਰਭੂ ਯਿਸੂ ਮਸੀਹ ਲੋਕਾਂ ਨੂੰ ਕੀ ਦੇ ਰਹੇ ਨੇ? ਉਪਦੇਸ਼। ਬੜੀ ਕਲੀਸਿਆ ਹੈ, ਉਹ ਗੱਲਾਂ ਕਰਦੀ ਏ, ਗੀਤ ਬੜੇ ਵਧੀਆ, ਵਰਸ਼ਿਪ ਬੜੀ ਵਧੀਆ, ਉਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਤੇ ਜਦੋਂ ਉਪਦੇਸ਼ ਦੀ ਗੱਲ ਆਉਂਦੀ ਤੇ ਉਦੋਂ ਮੂੰਹ ਬੰਦ, ਉਦੋਂ ਤੇ ਪੱਲੇ ਕੀ ਹੋਣਾ ਚਾਹੀਦਾ? ਉਪਦੇਸ਼। ਤੁਹਾਡੇ ਘਰ ਦੇ ਵਿੱਚ ਚਾਂਦੀ ਦੀਆਂ ਪਲੇਟਾਂ ਨੇ, ਸੋਨੇ ਦੀਆਂ ਪਲੇਟਾਂ ਨੇ, ਤੁਹਾਡੇ ਬਰਤਨਾਂ 'ਚ ਹੀਰੇ ਜੜੇ ਹੋਏ ਨੇ। ਤੁਹਾਡੇ ਘਰ 'ਚ ਅਗਰ ਉਪਦੇਸ਼ ਦੇਣ ਵਾਲੀ ਕਿਤਾਬ ਹੀ ਨਹੀਂ ਹੈ, ਤੁਹਾਡੇ ਘਰ 'ਚ ਬਾਈਬਲ ਹੀ ਨਹੀਂ ਹੈ, ਤੇ ਤੁਹਾਡਾ ਸਾਰਾ ਕੁਝ ਕੰਮ ਦਾ ਹੈਗਾ ਕਿ ਵਿਅਰਥ ਹੀ? ਹਾਂ, ਆਪਣੇ ਘਰ ਦੇ ਵਿੱਚ ਉਪਦੇਸ਼ ਰੱਖੋ, ਆਪਣੀ ਜ਼ੁਬਾਨ 'ਚ ਉਪਦੇਸ਼ ਰੱਖੋ। ਤੁਹਾਨੂੰ ਪਤਾ ਹੈ ਜਦੋਂ ਪ੍ਰਭੂ ਯਿਸੂ ਮਸੀਹ ਨੇ ਚਾਲੀ ਦਿਨ ਦੇ ਰੋਜ਼ੇ ਰੱਖੇ, ਸ਼ੈਤਾਨ ਉਹਦੇ ਕੋਲ ਆ ਕੇ ਖੜ ਗਿਆ। ਅੱਜ ਦੁਨੀਆ ਦੇ ਉੱਤੇ ਸ਼ੈਤਾਨ ਦਾ ਝੰਡਾ ਲਹਿਰਾਇਆ ਜਾਣਾ ਸੀ, ਸ਼ੈਤਾਨ ਦੀ ਪੂਜਾ ਹੋਣੀ ਸੀ, ਯਿਸੂ ਨਾਮ ਨੂੰ ਕਿਸੇ ਨੇ ਨਹੀਂ ਸੀ ਜਾਣਨਾ। ਪਰ ਜਦੋਂ ਸ਼ੈਤਾਨ ਗੱਲ ਕਰਦਾ ਸੀ, ਯਿਸੂ ਮਸੀਹ ਕਹਿੰਦਾ ਉਪਦੇਸ਼ 'ਚ ਲਿਖਿਆ, ਉਪਦੇਸ਼ ਰਾਹੀਂ ਗੱਲ ਕਰਦਾ। ਕਹਿੰਦਾ ਉਪਦੇਸ਼ ਵਿੱਚ ਲਿਖਿਆ, ਬਾਈਬਲ ਵਿੱਚ ਲਿਖਿਆ, ਵਚਨ ਵਿੱਚ ਲਿਖਿਆ। ਕਹਿੰਦੇ ਵਚਨ 'ਚ ਲਿਖਿਆ। ਹਰ ਇੱਕ ਗੱਲ ਦਾ ਉਹਨੇ ਉੱਤਰ ਕਿੱਥੋਂ ਦਿੱਤਾ? ਵਚਨ, ਉਪਦੇਸ਼ ਤੋਂ। ਉਪਦੇਸ਼ ਦਵੋ। ਰਿਸ਼ਤੇਦਾਰ ਕੋਲ ਜਾਂਦੇ ਉਪਦੇਸ਼ ਦੀ ਗੱਲ, ਕਿਸੇ ਨੂੰ ਮਿਲਦੇ ਉਪਦੇਸ਼ ਦੀ ਗੱਲ। ਇਹ ਤੇ ਯਿਸੂ ਮਸੀਹ ਫਿਰਦੇ ਤੇ ਗੱਲ ਕੀ ਕਰਦੇ ਪਏ? ਉਪਦੇਸ਼, ਉਪਦੇਸ਼ ਦਿੰਦੇ ਪਏ। ਹਾਂਜੀ, ਅੱਗੇ ਪੜ੍ਹੀਏ।
ਅਤੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਦਾ ਅਤੇ ਲੋਕਾਂ ਵਿੱਚੋਂ।
ਆਮੀਨ। ਕਿਹੜੀ ਖੁਸ਼ਖਬਰੀ ਦਾ? ਹਾਂ, ਪਰਮੇਸ਼ਵਰ ਦੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ। ਕਾਹਦਾ ਜੀ? ਹਾਂਜੀ, ਖੁਸ਼ਖਬਰੀ ਆ ਜਾਣੀ ਚਾਹੀਦੀ ਉਪਦੇਸ਼ ਦੀ ਗੱਲ ਹੋਵੇ ਤੇ, ਪਰਮੇਸ਼ਵਰ ਦੇ ਰਾਜ ਦੀ ਗੱਲ ਹੋਵੇ ਤੇ ਚਿਹਰੇ ਤੇ ਕੀ ਆ ਜਾਏ? ਖੁਸ਼ਖਬਰੀ ਆ ਜਾਏ। ਖੁਦਾ ਦੇ ਲੋਕੋ, ਖੁਸ਼ਖਬਰੀ ਸੁਣਾਣੀ ਹੈ। ਉਪਦੇਸ਼, ਜਦੋਂ ਉਪਦੇਸ਼ ਹੋਵੇਗਾ ਤੇ ਖੁਸ਼ਖਬਰੀਆਂ ਆਉਣਗੀਆਂ। ਤੁਹਾਡੇ ਪੱਲੇ ਅਗਰ ਉਪਦੇਸ਼ ਹੈ ਤੇ ਤੁਹਾਡੇ ਘਰ 'ਚ ਖੁਸ਼ਖਬਰੀ ਆਵੇਗੀ। ਤੁਹਾਡੇ ਘਰ 'ਚ ਉਪਦੇਸ਼ ਪੜਿਆ ਜਾਂਦਾ ਹੈ, ਤੁਹਾਡੇ ਘਰ 'ਚ ਬਰਕਤ ਆਏਗੀ। ਤੁਹਾਡੇ ਘਰ ਦੇ ਵਿੱਚ ਉਪਦੇਸ਼ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਇੱਕ ਦਿਨ ਯਹੋਵਾ ਪਰਮੇਸ਼ਰ ਸਵਰਗ ਖੋਲ ਕੇ ਤੁਹਾਨੂੰ ਖਜ਼ਾਨਿਆਂ ਦੇ ਨਾਲ ਭਰਪੂਰ ਕਰੇਗਾ। ਉਹ ਕਾਹਦੀ ਗੱਲ ਕੀਤੀ ਪਰਮੇਸ਼ਵਰ? ਹਾਂ, ਹਾਂਜੀ, ਅੱਗੇ ਪੜ੍ਹੀਏ।
ਅਤੇ ਲੋਕਾਂ ਵਿੱਚੋਂ ਸਾਰੇ ਰੋਗ ਅਤੇ ਸਾਰੀ ਮਾਂਦਗੀ ਨੂੰ ਹਟਾਉਂਦਾ ਸੀ। ਅਰ ਸਾਰੇ
ਆਮੀਨ। ਪਹਿਲਾਂ ਕੀ ਕਰਦਾ ਸੀ ਪ੍ਰਭੂ? ਉਪਦੇਸ਼ ਦਿੰਦਾ ਸੀ। ਕੀ ਕਰਦਾ ਸੀ?
ਉਪਦੇਸ਼ ਦਿੰਦਾ ਸੀ, ਉਪਦੇਸ਼ ਦਿੰਦਾ ਸੀ, ਉਪਦੇਸ਼ ਦਿੰਦਾ
ਬੋਲੋ ਉੱਚੀ। ਹਾਲੋ, ਕੀ ਕਰਦਾ ਸੀ?
ਉਪਦੇਸ਼ ਦਿੰਦਾ ਸੀ,
ਉਪਦੇਸ਼ ਦਿੰਦਾ ਸੀ। ਫਿਰ ਰਾਜ ਦੇ ਖੁਸ਼ਖਬਰੀ ਦੀ ਗੱਲ ਕਰਦਾ ਸੀ ਤੇ ਫਿਰ ਲੋਕਾਂ ਚੋਂ।
ਮਾਂਦਗੀ ਹਟਾਉਂਦਾ।
ਖੁਦਾ ਦੇ ਲੋਕੋ, ਪ੍ਰਭੂ ਦੇ ਨਾਲ ਲੋਕ ਤਾਂ ਹੀ ਜੁੜੇ ਰਹੇ ਕਿਉਂਕਿ ਉਹ ਖੁਸ਼ਖਬਰੀ ਦੀ ਗੱਲ ਕਰਦਾ ਸੀ, ਉਪਦੇਸ਼ ਦੀ ਗੱਲ ਕਰਦਾ ਸੀ ਤੇ ਫਿਰ ਲੋਕਾਂ ਚੋਂ ਮਾਂਦਗੀ ਕੱਢਦਾ ਸੀ। ਅਗਰ ਲੋਕਾਂ ਨੂੰ ਨਿਰੀ ਚੰਗਿਆਈ ਮਿਲੇ, ਉਪਦੇਸ਼ ਨਾ ਮਿਲੇ ਤੇ ਲੋਕ ਚਰਚ ਦੇ ਵਿੱਚ ਨਹੀਂ ਰੁਕਦੇ। ਬਥੇਰੇ ਲੋਕ ਨੇ ਜਿਹੜੇ ਚਮਤਕਾਰ ਕੀਤੀ ਜਾਂਦੇ ਨੇ, ਬਥੇਰੇ ਲੋਕ ਨੇ ਜਿਹੜੇ ਇੱਧਰ ਉੱਧਰ ਜਾ ਕੇ ਵੀ ਚੰਗੇ ਹੋ ਜਾਂਦੇ ਨੇ, ਪਰ ਉਪਦੇਸ਼ ਕੇਵਲ ਪਰਮੇਸ਼ਰ ਦੇ ਧਰਮ ਸ਼ਾਸਤਰ 'ਚ ਵੀ ਮਿਲਦਾ ਹੈ। ਇਹਦੇ ਲੋਕਾਂ 'ਚੋਂ ਮਾਂਦਗੀ ਖਤਮ ਹੋ ਰਹੀ, ਬਿਮਾਰੀ ਖਤਮ ਹੋ ਰਹੀ ਹੈ ਉਪਦੇਸ਼ ਦੇ ਰਾਹੀਂ। ਇਹਦੇ ਰਾਹੀਂ। ਹਾਂ, ਜਦੋਂ ਤੁਸੀਂ ਘਰੋਂ ਆਵੋ, ਘਰੋਂ ਆਵੋ, ਜਦੋਂ ਤੁਸੀਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬੈਠੋ, ਮਨ ਲਾ ਕੇ ਉਪਦੇਸ਼ ਸੁਣੋ, ਪੂਰੇ ਕੰਨ ਖੋਲ ਕੇ ਉਪਦੇਸ਼ ਸੁਣੋ। ਉਪਦੇਸ਼ ਅੱਜ ਨਹੀਂ ਤੇ ਕੱਲ ਨਹੀਂ ਤੇ ਪਰਸੋਂ ਤੁਹਾਨੂੰ ਬਰਕਤ ਦੇ ਕੇ ਹੀ ਜਾਵੇਗਾ। ਤੁਹਾਡੇ ਘਰ 'ਚ ਬਰਕਤ ਆਏਗੀ ਆਏਗੀ, ਤੁਹਾਡੇ ਜੀਵਨ 'ਚ ਬਰਕਤ ਆਏਗੀ, ਤੁਹਾਡੇ ਜੀਵਨ 'ਚੋਂ ਮਾਂਦਗੀ ਖਤਮ ਹੋਏਗੀ। ਹਾਂਜੀ, ਅੱਗੇ ਪੜ੍ਹੀਏ।
ਅਰ ਸਾਰੀ ਸੁਰੀਆ ਦੇਸ਼ ਵਿੱਚੋਂ ਉਹਦੀ ਧੁੰਮ ਪੈ ਗਈ।
ਆਮੀਨ। ਕੀ ਹੋ ਗਿਆ ਯਿਸੂ ਨਾਮ ਦੀ? ਯਿਸੂ ਨਾਮ ਦੀ ਕੀ ਹੋ ਗਿਆ ਭਾਈ?
ਧੁੰਮ ਪੈ ਗਈ,
ਯਿਸੂ ਨਾਮ ਦੀ ਧੁੰਮ ਪੈ ਗਈ। ਜਦੋਂ ਯਿਸੂ ਨਾਮ ਆਇਆ ਤੇ ਕੀ ਪੈ ਗਈ?
ਧੁੰਮ ਪੈ ਗਈ।
ਧੁੰਮ ਪੈ ਗਈ। ਉਹ ਖੁਦਾ ਦੇ ਲੋਕੋ, ਜਦੋਂ ਇੱਕ ਬਲੀਵਰ ਤੌਬਾ ਕਰੇ ਉਹਦੇ ਨਾਂ ਦੀ ਧੁੰਮ ਪੈਣੀ ਚਾਹੀਦੀ। ਜਦੋਂ ਬਪਤਿਸਮਾ ਲਵੇ ਤੇ ਧੁੰਮ ਪੈਣੀ ਚਾਹੀਦੀ ਏ। ਜਦੋਂ ਉਹ ਗੱਲਾਂ ਕਰੇ ਤੇ ਧੁੰਮ ਪੈਣੀ ਚਾਹੀਦੀ ਏ। ਜਦੋਂ ਉਹ ਲੋਕਾਂ ਦੇ ਨਾਲ ਵਿਹਾਰ ਆਪਣਾ ਰੱਖੇ ਤਾਂ ਉਦੋਂ ਕੀ ਪੈਣਾ ਚਾਹੀਦਾ? ਬੋਲੋ, ਧੁੰਮ ਪੈਣੀ ਚਾਹੀਦੀ। ਹੁਣ ਪੁੱਛੋ ਕਿਉਂ? ਅਗਰ ਅੱਜ ਵੀ ਬੰਦਾ ਹੋ ਜਾ ਤੇ ਤੌਬਾ ਕਰਕੇ ਵੀ ਉਹ ਹੋ ਜਾ ਤੇ ਧੁੰਮ ਪੈ ਗਈ। ਅੱਜ ਵੀ ਟਾਂਕਾ ਲਾਉਂਦਾ ਤੇ ਤੌਬਾ ਕਰਕੇ ਵੀ ਟਾਂਕਾ ਲਾਉਂਦਾ ਤੇ ਧੁੰਮ ਪੈ ਗਈ।
ਨਹੀਂ,
ਅੱਜ ਵੀ ਵਿਭਚਾਰੀ ਹੈ ਤੇ ਕੱਲ ਵੀ ਵਿਭਚਾਰੀ ਹੈ ਤੇ ਤੌਬਾ ਤੋਂ ਬਾਅਦ ਵੀ ਵਿਭਚਾਰੀ ਹੈ, ਧੁੰਮ ਪੈ ਗਈ। ਯਿਸੂ ਨਾਮ ਦੀ ਕੀ ਪਈ?
ਧੁੰਮ ਪੈ ਗਈ।
ਧੁੰਮ ਪਈ। ਜਦੋਂ ਤੁਸੀਂ ਤੌਬਾ ਕਰੋ, ਬਪਤਿਸਮਾ ਲਵੋ ਤੇ ਤੁਸੀਂ ਬੰਦੇ ਨਾਲ ਗੱਲ ਕਰੋ ਤੇ ਉਹ ਹੈਰਾਨ ਹੋ ਜਾਏ, ਇਹ ਬੰਦਾ ਇਹੋ ਜਿਹੀਆਂ ਗੱਲਾਂ ਕਿਵੇਂ ਕਰਦਾ, ਇਹੋ ਜਿਹੇ ਵਿਚਾਰ ਕਿਵੇਂ ਰੱਖਦਾ? ਕਿਉਂਕਿ ਧੁੰਮ ਪੈਣੀ।
ਬਲੀਵਰ ਦੀ ਕੀ ਪੈਣੀ ਚਾਹੀਦੀ? ਧੁੰਮ ਪੈਣੀ ਚਾਹੀਦੀ। ਜਦੋਂ ਤੌਬਾ ਕਰੇ ਤੇ ਉਹਦਾ ਸਾਰਾ ਸਿਸਟਮ ਬਦਲਣਾ ਚਾਹੀਦਾ, ਉਹਦੇ ਕੱਪੜੇ ਪਾਉਣ ਦਾ ਸਟਾਈਲ ਬਦਲਣਾ ਚਾਹੀਦਾ, ਉਹਦੇ ਗੱਲ ਕਰਨ ਦਾ ਸਟਾਈਲ ਬਦਲਣਾ ਚਾਹੀਦਾ, ਉਹਦੇ ਬਹਿਣ ਉੱਠਣ ਦਾ ਸਟਾਈਲ ਬਦਲਣਾ ਚਾਹੀਦਾ। ਧੁੰਮ ਪੈਣੀ ਚਾਹੀਦੀ, ਚੇਂਜਿੰਗ ਆਣੀ ਚਾਹੀਦੀ।